ਵੈਕੂਜੀ ਦਾ ਖਾਲਸਾ ਵੈਕੂਜੀ ਦੀ ਫਤਿਹ ਰਾਜ ਦੇ ਕੇਂਦਰ ਦੀ ਸਰਕਾਰ ਨੂੰ ਕੋਰਜ਼ੋਰ ਬੇਨਤੀ ਕਰਦੀਆਂ ਐਕਸਟਰਨਲ ਫੈਰਜ਼ ਮਿਨਿਸਟਰ ਨੂੰ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਡੇ ਪੰਜਾਬ ਦੇ ਹਰਜਿੰਦਰ ਸਿੰਘ ਟੋਲਪਿੰਡ ਡਿਸਟ੍ਰਿਕਟ ਤਰਨਤਾਰਨ ਦੇ ਜਿਨ੍ਹਾਂ ਤੋਂ ਸਵਾਰਤਾ ਵਿੱਚ ਰਫਤ ਚਲਾਉਂਦੇ ਹੋਏ 29 ਦੇ ਨਾਲ ਇੱਕ ਐਕਸੀਡੈਂਟ ਹੋ ਗਿਆ ਜਿੱਥੇ ਤਿੰਨ ਲੋਕਾਂ ਦੀ ਜਾਨ ਗਈ ਤੇ ਇਦੇ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਾਇਆ ਗਿਆ ਜਿੱਥੇ ਉਥੇ ਦੇ ਸਿਆਸੀ ਆਗੂ ਇੱਕ ਉਪਚਾ ਬਣਾ ਰਹੇ ਨੇ ਕਿ ਉਹਨਾਂ ਨੇ ਕੋਈ ਕਤਲ ਜਾਣਬੁੱਝ ਕੇ ਕੋਈ ਕਰਤਕਾ ਕਿਸ ਸਜ਼ਾ ਕਵਾਰਾ ਚੇ ਪੜਨੂ ਮਿਲ ਰਿਹਾ ਹੈ ਕਿ 45 ਸਾਲ ਦੀ ਸਜ਼ਾ ਦੀ ਗੱਲ ਕੀਤੀ ਜਾ ਰਹੀ ਹੈ ਅੱਜ ਮੈਂ ਬੇਨਤੀ ਕਰਦੀ ਹਾਂ ਕਿ ਜਿਹੜੀ ਇੱਕ ਸਿੱਖਾਂ ਦੇ ਖਿਲਾਫ ਤੇ ਖਾਸ ਕਰਕੇ ਟਰੱਕ ਡਰਾਈਵਰਾਂ ਜਿਹੜੇ ਬਹੁਤ ਵੱਡੀ ਗਿਣਤੀ 'ਚ ਸਾਡੇ दे बच्चे उथे जाके ट्रका काम वीजा नु कैंसल करना लाइसेंस कैंसल करना चर्चा तक चल चुकी है एक सिखा के प्रति एक नफरत जि की ने जान बुझ के कोई कतल किया इस चीज नोकने जरूर सरकार जाए कि सा नौजवान तो गड्डी चलाते हुए एक एक्सीडेंट होने जान बुझ के किसी के कतल या कोई जान जान बुझ के नहीं दिखती गला कोई एक एक्सीडेंट हो गया है ਤੇ ਹਾ ਐਕਸੀਡੈਂਟ ਦਾ ਜਿਹੜੀ ਕੋਈ سزا ਹੁੰਦੀ ਹੈ ਠੀਕ ਹੈ ਉਹ ਦੇ ਉਹ ਉਹ ਸਜ਼ਾ ਦਾ ਉਹ ਹੱਕਦਾਰ ਹੈਗਾ ਲੇਕਿਨ ਇਹਨੂੰ ਇੱਕ ਤਰੀਕੇ ਨਾਲ ਜਿਵੇਂ ਕਿਸੇ ਦਾ ਕਤਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕੋ ਸਖਤੋ ਸਖਤ ਸਜ਼ਾ ਦੇ ਕੇ ਸਾਰਿਆਂ ਦੇ ਟਰੈਕਟਰ ਡਰਾਈਵਰਾਂ ਦੇ ਲਾਇਸੈਂਸਾਂ ਨੂੰ ਕੈਨਸਲ ਕੀਤਾ ਜਾਏ ਤੇ ਇਹ ਸਿੱਖਾਂ ਦੇ ਪ੍ਰਤੀ ਇਹ ਕੋਈ ਨਫ਼ਰਤ ਇਹ ਜ਼ਰੂਰ ਸਰਕਾਰ ਦੇ ਨਾਲ ਗੱਲ ਕਰਕੇ ਇਸ ਨਫ਼ਰਤ ਦੀ ਅੱਗ ਤੇ ਥੱਲ ਪਾਈ ਜਾਏ ਤੇ ਇੱਕ ਹੋਰ ਬੇਇਨਸੂਨੀ ਹੈ ਕਿ ਸਾਡਾ ਗੁਰਸਿੱਖ ਨੌਜਵਾਨ ਅਰਜੰਦਰ ਸਿੰਘ ਜਿਨ੍ਹਾਂ ਨੂੰ ਬਸਤਾਰ ਤੋਂ ਬਿਨਾ ਸਾਰੀ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਇਹ ਦਸਤਾਰ ਸਾਡੇ ਸਿੱਖਾਂ ਦੀ ਇੱਕ ਸ਼ਾਨ ਹੈ ਇੱਕ ਸਾਡੇ ਸਿੱਖੀ ਦਾ ਇੱਕ ਇਸਾਈ ਗੁਰੂ ਤੋਂ ਦਿੱਤੀ ਹੋਈ ਦਾਤ ਹੈ ਇੰਨੀ ਵੱਸ ਤੋਂ ਕੱਟ ਸਿੱਖਾਂ ਦੇ ਮਨਾਚੇ ਉਹਨਾਂ ਦੀ ਸਰਦਾਂ ਨੂੰ ਧਿਆਨ ਰੱਖਦੇ ਹੋਏ ਉਸੇ ਧੱਕਣ ਦਾ ਇਜਾਜ਼ਤ ਜ਼ਰੂਰ ਦਿੱਤੀ ਜਾਏ ਕਿਉਂਕਿ ਸਾਡੀ ਦਸਤਾਰ ਸਾਡੇ ਵਾਸਤੇ ਇੱਕ ਧਰਮ ਹੀ ਨਹੀਂ ਲੇਕਿਨ ਸਾਡੇ ਅੰਗ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਹੈ ਬੇਨਤੀ ਕਰਦੀ ਹਾਂ ਇਹ ਸਟੇਟ ਅਫੇਅਰਸ ਮੰਤਰੀ ਜੈ ਸ਼ੰਕਰ ਜੀ ਇਹਨੂੰ ਫੁਰਜ਼ੂ ਤਰੀਕੇ ਦੇ ਨਾਲ ਜਲਦ ਤੋਂ ਜਲਦ ਇਸ ਨੌਜਵਾਨ ਮੁੰਡੇ ਨੂੰ ਇੰਡਸੀ ਦੇ ਰਾਹੀਂ ਇਹਦੀ ਮਦਦ ਵੀ ਕਰਨਗੇ ਕਿ ਸਰਕਾਰ ਦੇ ਨਾਲ ਗੱਲਬਾਤ ਕਰਕੇ ਤਰਫਗਰਿਆਂ ਦੇ ਖਿਲਾਫ ਜਿਹੜੀ ਹੌਸਲ ਰਹੀ ਹੈ ਸਰਕਾਰ ਸਖਤੀ ਕਰਨੀ ਉਹਦੇ ਬਾਰੇ ਵੀ ਮਸਲੇ ਨੂੰ ਹੱਲ ਕਰਨਗੇ